ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel Aulakh dairy farm ਤੇ। ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਔਲਖ ਤੇ ਜ਼ਿਲ੍ਹਾ ਫਰੀਦਕੋਟ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਦਿਖਾਉਣੀ ਹੈ, ਇੱਕ ਤਾਜ਼ੀ ਸੂਈ ਹੈ ਤੇ ਇੱਕ ਹਫ਼ਤੇ ਤੋਂ 10 ਦਿਨਾਂ ਦੀ ਕੱਚੀ ਹੈ। ਜਿਹੜੀ ਪਹਿਲੇ ਨੰਬਰ ਤੇ ਤੁਸੀਂ ਵਹਿੜ ਦੇਖ ਰਹੇ ਹੈ, ਇਹ 4-5 ਦਿਨ ਹੋ ਗਏ ਵੀਰ ਦੱਸਦਾ ਵੀ ਸੂਈ ਨੂੰ, ਤੇ 16 ਕਿਲੋ ਬੌਲਾ ਜਿਹੜਾ ਇਹਦੇ ਹੇਠਾਂ ਰੈਡੀ ਹੈ ਤੇ 24-25 ਕਿਲੋ ਮਿਲਕ ਕਪੈਸਿਟੀ ਹੈ ਗਾਂ ਦੀ। ਤੇ ਮਗਰ ਇਹਨੇ ਜਿਹੜਾ ਬਹੁਤ ਸੋਹਣੀ ਵੱਛੀ ਨੂੰ ਜਨਮ ਦਿੱਤਾ। ਵੱਛੀ ਤੁਸੀਂ ਚੈੱਕ ਕਰ ਸਕਦੇ ਆ। ਇੱਕ ਵਾਰੀ ਗਾਂ ਤੁਸੀਂ ਦੇਖ ਸਕਦੇ ਆ, ਸਾਫ ਥਣ ਹਵਾਨੇ ਦੀ ਤੇ ਕੱਲਾ ਕੱਲਾ ਮੁੱਠੀ ਦੀ ਚੁਆਈ ਵਾਲਾ ਥਣ ਲੱਗਿਆ, ਦੇਖ ਸਕਦੇ ਆ, ਹੱਥੀਂ ਚੁਆਈ ਵਾਲਾ, ਚੰਗੇ ਕੱਦ ਕਾਠ ਦੇ ਵਿੱਚ। ਤੇ ਜਿਹੜੀ ਦੂਜੇ ਨੰਬਰ ਤੇ ਤੁਸੀਂ ਵਹਿੜ ਦੇਖ ਰਹੇ, ਇਹ ਹਫ਼ਤੇ ਤੋਂ 10 ਦਿਨਾਂ ਦੀ ਕੱਚੀ ਹੈ। ਕੱਦ ਦਰਮਿਆਨਾ ਤੇ ਭਾਅ ਵੀ ਇਹਦਾ ਜਿਹੜਾ ਛੋਟਾ ਹੀ ਹੈ। ਜੇ ਕਿਸੇ ਵੀਰ ਦੇ ਪਸੰਦ ਆਉਂਦੀਆਂ ਤੇ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ ਤੇ ਰੇਟ ਦੋਵਾਂ ਦੇ ਜਿਹੜੇ ਫੋਨ ਤੇ ਹੋਣਗੇ, ਤੇ ਕੱਲੀ ਕੱਲੀ ਵਹਿੜ ਦੀ ਜਿਹੜੀ ਜਾਣਕਾਰੀ ਤੁਸੀਂ ਫੋਨ ਕਰਕੇ ਪੁੱਛ ਸਕਦੇ ਆ। ਇਹ ਹਫ਼ਤੇ ਤੋਂ 10 ਦਿਨ ਹਜੇ ਲੈਂਦੀ ਹੈ, ਸਾਫ ਥਣ ਹਵਾਨੇ ਦੀ ਹੈ, ਢਿੱਲਾ ਢੁੱਲਾ ਹਵਾਨੇ 'ਚ ਬਹੁਤ ਹੈ। ਦੁੱਧ ਇਹ ਵੀ 14 ਤੋਂ 15 ਕਿਲੋ ਦੇ ਦੂਗੀ, ਦਰਮਿਆਨੇ ਕੱਦ ਕਾਠ ਦੇ ਵਿੱਚ ਹੈ ਤੇ ਡੱਬੀ ਵਹਿੜ ਦਾ ਪੂਰਾ ਵੱਡਾ ਕੱਦ ਕਾਠ ਹੈ। ਤੇ ਆਹ ਇਹਦੇ ਮਗਰ ਬੱਚਾ ਜਿਹੜੀ ਵੱਛੀ ਹੈ। ਦੋਵਾਂ ਵਹਿੜਾਂ ਦੇ ਵਿੱਚੋਂ ਜੇ ਕਿਸੇ ਵੀਰ ਨੂੰ ਕੋਈ ਵੀ ਵਹਿੜ ਪਸੰਦ ਆਉਂਦੀ ਹੈ ਤੇ ਤੁਸੀਂ ਕਾਲ ਕਰਕੇ ਖੁਦ ਵਿਜ਼ਿਟ ਕਰ ਸਕਦੇ ਆ, ਕੋਲੇ ਆ ਕੇ ਤਸੱਲੀ ਨਾਲ ਪਸ਼ੂ ਜਿਹੜਾ ਵੀ ਫਿੱਟ ਆਵੇ ਖਰੀਦ ਸਕਦੇ ਆ। ਤੇ ਵਹਿੜਾਂ ਪੂਰੀਆਂ ਚੰਗੀਆਂ, ਜੇ ਕੋਈ ਵੀ ਜੋੜਾ ਖਰੀਦਣ ਦਾ ਚਾਹਵਾਨ ਹੋਵੇ ਜੋੜਾ ਵੀ ਖਰੀਦ ਸਕਦਾ, ਤੇ ਜੇ ਕਿਸੇ ਨੇ ਕੱਲੀ ਕੱਲੀ ਵਹਿੜ ਲੈਣੀ ਕੱਲੀ ਵੀ ਲੈ ਸਕਦਾ। ਆਹ ਵਹਿੜ ਦਾ ਰੇਟ ਜਿਹੜਾ ਭਾਅ ਵੀਰ ਦੱਸਦਾ ਵੀ ਛੋਟਾ ਹੀ ਮੁੱਲ ਹੈ ਤੇ ਫੋਨ ਤੇ ਕਰਨਾ ਪਰ ਮੁੱਲ। ਉਹ ਵਹਿੜ ਦਾ ਜਿਹੜਾ ਰੇਟ ਹੈ ਉਹ ਬਾਈ ਨੇ 95,000 ਰੁਪਈਆ ਰੱਖਿਆ ਤੇ ਮੌਕੇ ਤੇ ਜਿਹੜਾ ਮਾਣ ਤਾਨ ਹੋ ਜਾਣਾ। ਸਾਰੇ ਦੋਸਤਾਂ ਦਾ ਵੀਡੀਓ ਵੇਖਣ ਲਈ ਧੰਨਵਾਦ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਾਰੇ ਦੋਸਤਾਂ ਦਾ ਵੀਡੀਓ ਵੇਖਣ ਲਈ ਧੰਨਵਾਦ।